ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿੰਨੇ ਵੀ ਅਰਦਾਸੇ ਆਏ ਨੇ ਨਾ, ਇੱਕ ਵਾਰੀ ਸਾਰੇ ਸਾਂਝੇ ਕਰ ਦਿਓ, ਕਿਉਂਕਿ ਟਾਈਮ ਥੋੜ੍ਹਾ ਰਹਿੰਦਾ ਏ, ਉਹਦੇ ਵਿੱਚ ਰਿਜ਼ਲਟ ਨਿਕਲ ਜਾਵੇ। ਗੱਜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਤਿਹਾਸ ਕਹਿੰਦਾ ਏ, ਜਿੱਥੇ ਜਿੱਥੇ ਵੀ ਸਤਿਗੁਰ ਪਾਤਸ਼ਾਹ ਦੀ ਪਵਿੱਤਰ ਬਾਣੀ ਜਿਹਦੇ ਜਿਹਦੇ ਕੋਲ ਸੀ, ਉਹ ਆਏ। ਭਗਤ ਵੀ ਆਪਣੀ ਬਾਣੀ ਲੈ ਕੇ ਆਏ। ਜਿਹੜੀ ਜਿਹੜੀ ਬਾਣੀ ਸੱਚ ਦੀ ਕਸਵੱਟੀ ਉੱਤੇ ਚੜ੍ਹਦੀ ਸੀ, ਉਹ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਾਈ ਤੇ ਭਾਈ ਗੁਰਦਾਸ ਜੀ ਉਸ ਬਾਣੀ ਨੂੰ ਲਿਖੀ ਗਏ। ਇਤਿਹਾਸ ਕਹਿੰਦਾ ਇੱਥੇ ਚਾਰ ਭਗਤ ਆਏ। ਉਹ ਚਾਰ ਭਗਤ ਜਿਹੜੇ ਹੰਕਾਰ ਦੇ ਬੇੜੇ ਉੱਤੇ ਚੜ੍ਹ ਕੇ ਆਏ ਸਨ। ਭਾਵੇਂ ਇਸ ਧਰਤੀ ਉੱਤੇ ਭਗਤ ਨਾਮਦੇਵ ਵਰਗਿਆਂ ਦੀ ਬਾਣੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਇਸ ਧਰਤੀ ਉੱਤੇ ਆਉਣ ਤੋਂ 200 ਸਾਲ ਪਹਿਲਾਂ ਦੀ ਲਿਖੀ ਜਿਹੜੀ ਸੀ, ਉਹ ਵੀ ਗੁਰੂ ਨਾਨਕ ਦੇ ਦਰ ਵਿੱਚ ਪ੍ਰਵਾਨ ਹੋਈ। ਕਾਹਨਾ ਆਇਆ, ਪੀਲੂ ਆਇਆ, ਸ਼ਾਹ ਹੁਸੈਨ ਆਇਆ, ਸੱਜੂ ਆਇਆ। ਇਹਨਾਂ ਨੇ ਆਖਿਆ, ਮਹਾਰਾਜ, ਜਿੱਥੇ ਦੂਸਰਿਆਂ ਦੀ ਬਾਣੀ ਲਿਖ ਰਹੇ ਜੇ, ਸਾਡੀ ਵੀ ਬਾਣੀ ਇਸ ਗ੍ਰੰਥ ਵਿੱਚ ਲਿਖੋ। ਸਤਿਗੁਰ ਪਾਤਸ਼ਾਹ ਜੀ ਨੇ ਆਖਿਆ, ਜੀ ਆਇਆਂ ਨੂੰ, ਪਰ ਬਾਣੀ ਉਹ ਲਿਖੀ ਜਾਵੇਗੀ ਜਿਹੜੀ ਸੱਚ ਦੀ ਕਸਵੱਟੀ ਉੱਤੇ ਪੂਰੀ ਉਤਰੇਗੀ। ਜਿਹੜੀ ਸੱਚ ਦੀ ਕਸਵੱਟੀ ਉੱਤੇ ਪੂਰੀ ਨਾ ਉਤਰੇ, ਉਹ ਬਾਣੀ ਇਸ ਗ੍ਰੰਥ ਦੇ ਵਿੱਚ ਨਹੀਂ ਲਿਖੀ ਜਾਵੇਗੀ। ਮਹਾਰਾਜ ਨੇ ਆਖਿਆ, ਪਹਿਲੋਂ ਆਪਣੀ ਆਪਣੀ ਬਾਣੀ ਪੜ੍ਹ ਕੇ ਸੁਣਾਓ। ਇਹਨਾਂ ਨੇ ਆਪਣੀ ਆਪਣੀ ਬਾਣੀ ਪੜ੍ਹਨੀ ਆਰੰਭ ਕੀਤੀ। ਕਿਸੇ ਨੇ ਆਖਿਆ, ਜੋ ਸੁੱਖ ਸੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਸਤਿਗੁਰ ਪਾਤਸ਼ਾਹ ਜੀ ਨੇ ਆਖਿਆ, ਹੰਕਾਰ ਬੋਲਦਾ ਏ। ਕਿਸੇ ਨੇ ਆਖਿਆ, ਔਰਤ ਜਿਹੜੀ ਹੈ ਨਾ, ਕਾਗਜ਼ ਦੀ ਬਣੀ ਹੋਵੇ, ਉਹ ਵੀ ਚੰਗੀ ਨਹੀਂ। ਤੇ ਸਤਿਗੁਰ ਪਾਤਸ਼ਾਹ ਜੀ ਨੇ ਆਖਿਆ, ਨਹੀਂ, ਸਾਡੇ ਵੱਡ ਵਡੇਰੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੇ ਕਹਿ ਕੇ ਗਏ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਾਤਸ਼ਾਹ ਜੀ ਨੇ ਆਖਿਆ ਵੀ ਗੱਲ ਨਹੀਂ ਪ੍ਰਵਾਨ, ਇਹ ਵੀ ਕਸਵੱਟੀ ਉੱਤੇ ਪੂਰੀ ਨਹੀਂ ਉਤਰਦੀ। ਮਾਨੋ ਚਵਾਂ ਦੀ ਬਾਣੀ ਬੋਲੀ ਜਿਹੜੀ ਸੀ, ਸਤਿਗੁਰ ਪਾਤਸ਼ਾਹ ਜੀ ਨੇ ਪ੍ਰਵਾਨ ਨਾ ਕੀਤੀ। ਬਾਕੀ ਤੇ ਕਿਸੇ ਨੇ ਕੁਝ ਨਾ ਕਿਹਾ। ਇਹਨਾਂ ਵਿੱਚੋਂ ਕਾਹਨਾ ਜਿਹੜਾ ਨੇ ਚੰਦੂ ਦਾ ਬੜਾ ਮਿੱਤਰ ਸੀ, ਉਹਦੀ ਰਿਸ਼ਤੇਦਾਰੀ ਵਿੱਚੋਂ ਸੀ। ਇਹਨੇ ਜਾਂਦਿਆਂ ਜਾਂਦਿਆਂ ਆਖਿਆ ਗੁਰੂ ਅਰਜਨ ਦੇਵ ਮਹਾਰਾਜ ਨੂੰ, ਮੇਰੀ ਬਾਣੀ ਤੇ ਤੁਸਾਂ ਪ੍ਰਵਾਨ ਨਹੀਂ ਕੀਤੀ, ਮੈਂ ਤੁਹਾਡਾ ਆਉਣ ਵਾਲਾ ਭਵਿੱਖ ਦੱਸਦਾ ਏ, ਤੁਸੀਂ ਬਿਨਸ ਜਾਵੋਗੇ, ਸੜ ਕੇ ਤੁਹਾਡਾ ਸਰੀਰ, ਫਿਰ ਇਸ ਧਰਤੀ ਉੱਤੋਂ ਜਾਓਗੇ। ਜਾਨਾ ਲਾਹੌਰ ਦੀ ਧਰਤੀ ਉੱਤੇ ਦੱਸਦਾ ਤੁਹਾਡੇ ਬਾਬਤ, ਤੁਹਾਡੇ ਵਿੱਚ ਹੰਕਾਰ ਬੋਲਦਾ ਏ। ਮਹਾਰਾਜ ਨੇ ਆਖਿਆ, ਮੇਰਾ ਭਵਿੱਖ ਦੱਸਣ ਵਾਲਿਆ, ਆਪਣੇ ਅੰਦਰ ਝਾਤੀ ਮਾਰ, ਕੀ ਤੂੰ ਲਾਹੌਰ ਪਹੁੰਚ ਸਕੇਗਾ? ਇਤਿਹਾਸ ਕਹਿੰਦਾ ਏ, ਰਸਤੇ ਵਿੱਚ ਹੀ ਬੱਘੀ ਦੇ ਉੱਤੋਂ ਡਿੱਗ ਕੇ ਪੱਥਰਾਂ ਨਾਲ ਵੱਜ ਵੱਜ ਕੇ ਕਾਹਨੇ ਦੀ ਮੌਤ ਹੋ ਗਈ ਤੇ ਲਾਹੌਰ ਦੀ ਧਰਤੀ ਤੱਕ ਹੀ ਨਾ ਇਹਦੇ ਕੋਲੋਂ ਪਹੁੰਚਿਆ ਗਿਆ। ਸਾਧ ਬਚਨ ਅਟਲਾਧਾ, ਜਿਹੜਾ ਬੋਲ ਗੁਰੂ ਦਾ ਨਾਮ ਜਪਣ ਵਾਲੇ ਕਰਦੇ ਨੇ, ਉਹ ਪੂਰਾ ਹੁੰਦਾ ਹੈ। ਸਾਧ ਸੰਗਤ ਜੀਓ, ਸਤਿਗੁਰ ਪਾਤਸ਼ਾਹ ਨੇ ਪਵਿੱਤਰ ਬਾਣੀ ਦੀ ਲਿਖਾਈ ਮੁਕੰਮਲ ਕੀਤੀ। ਸਨਮਾਨਯੋਗ ਮਾਤਾ ਜੀ ਅਰਦਾਸ ਕਰਾਉਂਦੇ ਨੇ ਬੇਟੀ ਨੂੰ ਪੁੱਤਰ ਦੀ ਦਾਤ, ਭਾਵ ਭੈਣ ਜੀ ਨੂੰ।
ਦੋਹਤਰੇ ਦੀ ਦਾਤ ਸਤਿਗੁਰ ਪਾਤਸ਼ਾਹ ਜੀ ਬਖਸ਼ਣ। ਗਰੀਬ ਨਵਾਜ਼ ਸਤਿਗੁਰ ਪਾਤਸ਼ਾਹ ਜੀ ਅਰਦਾਸ ਪ੍ਰਵਾਨ ਕਰਨ। ਮਹਾਰਾਜ ਨੇ ਕੋਲ ਬੁਲਾਇਆ ਭਾਈ ਬੰਨੋ ਜੀ ਨੂੰ, ਆਖਿਆ, ਬੰਨੋ ਜੀ, ਲਾਹੌਰ ਦੀ ਧਰਤੀ ਉੱਤੇ ਜਾਓ, ਇਸ ਬੀੜ ਨੂੰ ਲੈ ਕੇ ਉੱਥੋਂ ਇਹਦੀ ਜਿਲਦ ਬਣਾ ਕੇ ਲਿਆਓ ਤੇ ਬਹੁਤ ਜਲਦੀ ਵਾਪਸ ਆਉਣਾ ਏ, ਬਹੁਤੀ ਦੇਰ ਨਹੀਂ ਲਾਉਣੀ। ਇਤਿਹਾਸ ਕਹਿੰਦਾ ਹੈ ਰਸਤੇ ਵਿੱਚ ਜਿੱਥੇ ਭਾਈ ਬੰਨੋ ਜੀ ਰੁਕਦੇ ਤੇ ਨਾਲ ਦੀ ਨਾਲ ਇੰਨੇ ਤੇਜ਼ ਤਾਰ ਦਿਮਾਗ ਦੇ ਮਾਲਕ ਸਨ, ਇੱਕ ਵੱਖਰੀ ਬੀੜ ਨਾਲ ਲਿਖਣੀ ਆਰੰਭ ਕਰ ਦਿੱਤੀ, ਇੱਕ ਵੱਖਰੀ ਬੀੜ ਨਾਲ ਤਿਆਰ ਕਰ ਲਈ, ਜਿਹਦੇ ਵਿੱਚ ਗੁਰੂ ਸਾਹਿਬ ਨੇ ਜਿਹੜੀ ਬਾਣੀ ਨਹੀਂ ਸੀ ਲਿਖੀ, ਇਤਿਹਾਸਕਾਰ ਕਹਿੰਦਾ ਹੈ ਕਿ ਉਹ ਵੀ ਉਹਦੇ ਵਿੱਚ ਪਾ ਦਿੱਤੀ। ਜਦੋਂ ਪਤਾ ਲੱਗਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ, ਮਹਾਰਾਜ ਨੇ ਕਿਹਾ, ਭਾਈ ਬੰਨੋ, ਠੀਕ ਹੈ, ਤੂੰ ਤਿੱਖੀ ਬੁੱਧਣ ਦਾ ਮਾਲਕ ਹੈ, ਤੇਰੀ ਅਵਸਥਾ ਬੜੀ ਉੱਚੀ ਹੈ, ਪਰ ਜਿਹੜੀ ਇਹ ਬੀੜ ਤੂੰ ਲਿਖੀ ਹੈ, ਇਹ ਪ੍ਰਵਾਨ ਨਹੀਂ, ਇਹਨੂੰ ਖਾਰੀ ਬੀੜ ਕਹਿ ਕੇ ਯਾਦ ਕੀਤਾ ਜਾਵੇਗਾ, ਸਿੱਖ ਇਹਨੂੰ ਪੜ੍ਹਨਗੇ ਨਹੀਂ। ਸਤਿਗੁਰ ਪਾਤਸ਼ਾਹ ਜੀ ਨੇ ਉਹਨੂੰ ਖਾਰੀ ਬੀੜ ਕਹਿ ਕੇ ਯਾਦ ਕੀਤਾ। ਖਾਰੀ ਬੀੜ ਨੂੰ ਕਿਉਂ ਨਹੀਂ ਪੜ੍ਹਿਆ ਜਾਂਦਾ? ਸਮੁੰਦਰ ਵਿੱਚ ਰਹਿਣ ਵਾਲੇ ਇਸ ਗੱਲ ਨੂੰ ਜਾਣਦੇ ਨੇ। ਸਮੁੰਦਰ ਵਿੱਚ ਕੰਮ ਕਰਨ ਵਾਲੇ 6 ਮਹੀਨੇ ਉੱਥੇ ਰਹਿੰਦੇ ਨੇ, ਪਰ ਉਹ ਸਮੁੰਦਰ ਦਾ ਪਾਣੀ ਨਹੀਂ ਪੀ ਸਕਦੇ, ਕਿਉਂਕਿ ਉਹ ਨਿਰਾ ਹੀ ਲੂਣ ਹੈ, ਖਾਰਾ ਹੈ। ਪੀਣਗੇ, ਬਿਮਾਰੀ ਲੱਗ ਜਾਵੇਗੀ, ਭਿਆਨਕ ਬਿਮਾਰੀ ਦਾ ਇਸਤੇਮਾਲ ਹੋ ਜਾਵੇਗਾ। ਬਾਹਰੋਂ ਰਾਸ਼ਨ ਪਾਣੀ ਜਾਵੇਗਾ, ਬਾਹਰੋਂ ਪਾਣੀ ਜਾਵੇਗਾ ਤੇ ਫਿਰ ਉਹਦੇ ਵਿੱਚ ਵਰਤਿਆ ਜਾਵੇਗਾ, ਤੇ ਜਿਹੜੀ ਖਾਰੀ ਚੀਜ਼ ਹੈ ਉਹਦਾ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਸਤਿਗੁਰ ਪਾਤਸ਼ਾਹ ਜੀ ਨੇ ਉਸ ਪਵਿੱਤਰ ਪਾਵਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਨੂੰ ਇਸ ਸਥਾਨ ਉੱਤੇ ਲਿਆਉਣ ਵਾਸਤੇ ਪ੍ਰੋਗਰਾਮ ਉਲੀਕਿਆ। ਜਿਵੇਂ ਅੱਜ ਨਗਰ ਕੀਰਤਨ ਸਵੇਰੇ ਤੁਰਿਆ ਸੀ ਨਾ, ਤੇ ਸਨਮਾਨਯੋਗ ਸਾਧ ਸੰਗਤ ਜੀ, ਨਗਰ ਦੀਆਂ, ਸ਼ਹਿਰ ਦੀਆਂ ਪਰਿਕਰਮਾ ਕਰਦਿਆਂ ਕਰਦਿਆਂ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਧਰਤੀ ਉੱਤੇ ਆਇਆ ਸੀ। ਹੈੱਡ ਗ੍ਰੰਥੀ ਭਾਈ ਮਹਿਤਾਬ ਸਿੰਘ ਜੀ, ਗੁਰਦੁਆਰਾ ਸਮੈਦ, ਇੰਗਲੈਂਡ ਦੀ ਧਰਤੀ ਤੋਂ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ, ਬਾਬਾ ਜੀ ਮਿਲਦੇ ਆ ਬਹੁਤ ਜਲਦੀ ਤੁਹਾਨੂੰ ਆਣ ਕੇ। ਗੁਰੂ ਨੇ ਕਿਰਪਾ ਕਰ ਦਿੱਤੀ ਹੈ, ਕਰਦੇ ਆ ਦਰਸ਼ਨ ਦੀਦਾਰ। ਪਾਤਸ਼ਾਹ ਜੀ ਕਿਰਪਾ ਕਰਨ, ਯਾਤਰਾ ਸਫਲ ਕਰਨ, ਚੜ੍ਹਦੀਆਂ ਕਲਾ ਕਰਨ। ਬੇਟੀ ਨੂੰ ਵਿਦੇਸ਼ ਵਿੱਚ ਪੀਆਰ ਮਿਲ ਜਾਵੇ, ਸਤਿਗੁਰ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਕਰਨ। ਆਓ ਪਾਤਸ਼ਾਹ ਜੀ ਹੁਣ ਸੋਚਿਆ, ਇਸ ਪਵਿੱਤਰ ਗ੍ਰੰਥ ਕਿਹਦੇ ਸੀਸ ਉੱਤੇ ਰੱਖਿਆ ਜਾਵੇ? ਧਿਆਨ ਗਿਆ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਵੱਲੇ। ਇਤਿਹਾਸ ਕਹਿੰਦਾ ਹੈ, ਅੱਗੇ ਅੱਗੇ ਜਲ ਦੀ ਵਰਖਾ ਹੋਈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਰ ਕਮਲਾਂ ਵਿੱਚ ਚੌਰ ਲਿਆ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਪਾਵਨ ਸੀਸ ਉੱਤੇ ਆਦਿ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬੀੜ ਨੂੰ ਟਿਕਾਇਆ ਗਿਆ। ਦੇਵਤਿਆਂ ਤੋਂ ਫੁੱਲਾਂ ਦੀ ਵਰਖਾ ਹੋਈ, ਪਰੀਆਂ ਨੇ ਮੰਗਲ ਗਾਏ, ਤਮਾਮ ਸੰਗਤਾਂ ਮਗਰ ਮਗਰ ਸ਼ਬਦ ਪੜ੍ਹਦੀਆਂ ਨੇ ਤੇ ਕਿਵੇਂ ਸਤਿਗੁਰ ਪਾਤਸ਼ਾਹ ਜੀ ਦੀ ਪਵਿੱਤਰ ਸਵਾਰੀ ਸਨਮਾਨਯੋਗ ਸਾਧ ਸੰਗਤ ਜੀ ਰਾਮਸਰ ਦੀ ਧਰਤੀ ਉੱਤੋਂ ਇਸ ਪਵਿੱਤਰ ਸਥਾਨ ਉੱਤੇ ਕਿਵੇਂ ਆਉਂਦੀ ਹੈ, ਸਰਵਣ ਕਰਿਓ। ਬੱਗੇ ਦਾ ਢਾਡੀ ਜਥਾ ਬੇਨਤੀ ਹੈ, ਤੇ ਉਹ ਕਰ।
ਬਾਬੇ ਹੁਕਮ ਵਜਾਇਆ ਏ, ਬਾਬੇ ਹੁਕਮ ਵਜਾਇਆ ਏ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਉੱਪਰ ਰਖਾਇਆ ਏ, ਧੰਨ ਗੁਰੂ ਗ੍ਰੰਥ ਸਾਹਿਬ ਨੂੰ।
ਸਾਈਡ ਤੇ ਬੈਠੋ, ਸਾਈਡ ਤੇ, ਸਾਈਡ ਤੇ ਬੈਠੋ, ਸਾਈਡ ਤੇ।
ਚਾਲੇ ਸੰਗਤਾਂ ਨੇ ਪਾਏ ਨੇ, ਚਾਲੇ ਸੰਗਤਾਂ ਨੇ ਪਾਏ ਨੇ, ਅਰਸ਼ਾਂ ਤੋਂ ਦੇਵਤਿਆਂ ਤੱਕ ਫੁੱਲ ਬਰਸਾਏ ਨੇ, ਅਰਸ਼ਾਂ ਤੋਂ ਦੇਵਤਿਆਂ।
ਮੁਖੋਂ ਵਾਹਿਗੁਰੂ ਧਿਆਉਂਦੇ ਨੇ, ਮੁਖੋਂ ਵਾਹਿਗੁਰੂ ਧਿਆਉਂਦੇ ਨੇ, ਸੋਢੀ ਸੁਲਤਾਨ ਪਾਤਸ਼ਾਹ ਸੇਵਾ ਚੌਰ ਦੀ ਕਮਾਉਂਦੇ ਨੇ, ਸੋਢੀ ਸੁਲਤਾਨ ਪਾਤਸ਼ਾਹ। ਕਾਇਮ ਕਰ ਮਰਿਆਦਾ ਨੂੰ, ਕਾਇਮ ਕਰ ਮਰਿਆਦਾ ਨੂੰ, ਖਾਲਸਾ ਜੀ ਖਤਮ ਕੀਤਾ ਗੁਰਾਂ ਭਰਮਾਂ ਫਸਾਦਾਂ ਨੂੰ, ਖਾਲਸਾ ਜੀ ਖਤਮ ਕੀਤਾ।
ਕਾਇਮ ਕਰ।